Bharat ਤੇ ਪਾਕਿਸਤਾਨ ਦਰਮਿਆਨ ਤਣਾਅ ਦਾ ਮਾਹੌਲ ਭਾਵੇਂ ਉਹ ਵੱਖਰੇ ਰੂਪ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਪਰੰਤੂ ਅਜਿਹੇ ਦਰਮਿਆਨ ਹੀ Punjab ਤੇ ਹਰਿਆਣਾ ਦੇ ਵਿੱਚ ਪਾਣੀਆਂ ਦੀ ਜੰਗ ਛਿੜ ਪਈ ਹੈ। ਮੋਟੇ ਤੌਰ 'ਤੇ ਕਹਿ ਲਈਏ ਕਿ ਪਾਣੀਆਂ ਦੀ ਕਹਾਣੀ ਨੇ ਇੱਕ ਵਾਰ ਫੇਰ ਨਵੀਂ ਕਹਾਣੀ ਪਾਉਣੀ ਸ਼ੁਰੂ ਕਰ ਦਿੱਤੀ ਹੈ। ਵੱਡੇ ਪੱਧਰ ਉੱਤੇ ਜਿਹੜੀ ਸਿਆਸਤ ਉਹ ਵੀ ਭਖਣ ਲੱਗੀ ਹੈ। Punjab ਸਰਕਾਰ ਆਪਣਾ ਰੋਲ ਵੀ ਨਿਭਾਉਂਦੀ ਵਿਖਾਈ ਦੇ ਰਹੀ ਹੈ ਤੇ ਬਾਕੀ ਸਿਆਸੀ ਧਿਰਾਂ, ਵਿਰੋਧੀ ਧਿਰਾਂ ਵੀ ਇਸ ਮਾਮਲੇ ਉੱਤੇ ਜਿਹੜਾ ਆਪਣਾ ਪੱਖ ਵੱਡੇ ਪੱਧਰ ਉੱਤੇ ਰੱਖ ਰਹੀਆਂ ਨੇ। ਅਸਲ ਦੇ ਵਿੱਚ Punjab ਦੇ ਪਾਣੀਆਂ ਦੇ ਮਾਮਲੇ ਉੱਤੇ ਬਹੁਤ ਲੰਮਾ ਸਮਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਮੋਰਚਾ ਵੀ ਲਗਾਇਆ ਗਿਆ ਸੀ, ਸ੍ਰੀ ਅਨੰਦਪੁਰ ਸਾਹਿਬ ਦਾ ਮੋਰਚਾ। ਇਹਦੇ ਉੱਤੇ ਵੱਡੀ ਪੱਧਰ ਉੱਤੇ ਜਿਹੜੀ ਪਾਣੀਆਂ ਦੀ ਕਹਾਣੀ ਵੀ ਚੱਲਦੀ ਰਹੀ, ਬਹੁਤ ਕੁਝ ਹੋਇਆ। ਕਹਿਣ ਦਾ ਭਾਵ ਕਿ ਆਪਰੇਸ਼ਨ ਬਲੂ ਸਟਾਰ ਤੱਕ ਜਾ ਕਹਾਣੀ ਪਹੁੰਚੀ, ਇਸ ਤੋਂ ਵੀ ਅੱਗੇ ਜਾ ਕੇ ਦਿੱਲੀ ਦੰਗਿਆਂ ਤੱਕ ਜਿਹੜਾ ਇਸ ਮਾਹੌਲ ਨੇ ਮੋੜ ਕੱਟਿਆ। ਖੈਰ, ਹੁਣ ਇਹ ਮਾਮਲਾ ਇੱਕ ਵਾਰ ਫਿਰ ਵੱਡੇ ਪੱਧਰ ਉੱਤੇ ਭਖਦਾ ਵਿਖਾਈ ਦੇ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜੇਕਰ ਪਾਣੀਆਂ ਉੱਤੇ ਮੁੜ ਡਾਕੇ ਦੀ ਗੱਲ ਆਈ ਤਾਂ ਫਿਰ ਮੋਰਚਾ ਲਗਾਇਆ ਜਾ ਸਕਦਾ ਹੈ। ਖੈਰ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਸ ਮਾਮਲੇ ਉੱਤੇ ਪੂਰਾ ਸਟੈਂਡ ਲੈਂਦੇ ਵਿਖਾਈ ਦੇ ਰਹੇ ਨੇ। ਅਸਲ ਦੇ ਵਿੱਚ ਮਾਜਰਾ ਹੈ ਕੀ ਇਹ ਜਿਹੜਾ ਹੁਣ ਤਾਜ਼ਾ ਤਰੀਨ ਉੱਠ ਖੜਾ ਹੈ? ਇਸ ਸੰਬੰਧੀ ਜਾਣਨਾ ਚਾਹੁੰਦੇ ਹਾਂ, ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਵੱਡੇ ਰਾਜਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਪ੍ਰੋਫੈਸਰ ਸਾਹਿਬ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਜੀ। ਵੱਡਾ ਤੇ ਰੱਬ ਹੀ ਆ, ਮੈਂ ਤੇ ਵੱਡਾ ਨਹੀਂ ਹੈ। ਮੈਂ ਤੇ ਜੋ ਜਿੰਨੀ ਕੁ ਮੇਰੇ ਕੋਲ ਸਮਰੱਥਾ ਹੈ ਜਾਂ ਮੇਰੀ ਤੁੱਛ ਜਿਹੀ ਸਮਝ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਦਾ।
ਬਿਲਕੁਲ।
ਮੈਂ ਪਿੰਡਾਂ ਤੋਂ ਵਾਂ ਤੇ ਪੇਂਡੂ ਭਾਸ਼ਾ 'ਚ ਗੱਲ ਕਰੂੰਗਾ, ਬਿਲਕੁਲ ਸਾਦਾ ਗੱਲ।
ਜੀ, ਜੀ, ਜੀ।
ਭਈ ਜਿਹੜੀ ਮੇਰੇ ਘਰ 'ਚ ਆ, ਉਹ ਮੇਰੀ ਚੀਜ਼ ਆ। ਜਿਹੜੀ ਗੁਆਂਢੀ ਦੇ ਘਰ 'ਚ ਆ, ਉਹ ਗੁਆਂਢੀ ਦੀ ਚੀਜ਼ ਆ।
ਜੀ।
ਹੁਣ ਜੇ ਕੋਈ ਰਾਜਸਥਾਨ ਦੇ ਵਿੱਚ ਪੱਥਰ ਆ, ਅਸੀਂ ਭਰ ਭਰ ਕੇ ਇੱਥੋਂ ਮਕਰਾਨਾ ਤੋਂ ਲੈ ਕੇ ਆਉਂਦੇ ਆ, ਤਾਂ ਉਹ ਵੇਚਦੇ ਆ, ਮੁਫਤ ਥੋੜ੍ਹੀ ਦਿੰਦੇ ਆ। ਅਸੀਂ ਕੋਲਾ ਝਰੀਆ ਜਾਂ ਜਿੱਥੋਂ ਵੀ ਲੈ ਕੇ ਆਉਂਦੇ ਆ ਝਾਰਖੰਡ ਤੋਂ, ਤਾਂ ਉਹ ਕੋਲੇ ਦਾ ਪੈਸਾ ਦਿੰਦੇ ਆ ਅਸੀਂ, ਫਿਰ ਸਾਨੂੰ ਇੱਥੇ ਮਿਲਦਾ। ਜਿਹਦੇ ਕੋਲ ਜੋ ਵੀ ਚੀਜ਼ ਹੈ, ਜਿਹਦੇ ਕੋਲ ਲੱਕੜ ਆ, ਉਹ ਲੱਕੜ ਵੇਚਦਾ, ਜਿਹਦੇ ਕੋਲ ਜ਼ਮੀਨ ਦੇ ਥੱਲੇ ਕੋਈ ਸਰਕਾਰ ਉਹ ਆਪਣੇ ਤੌਰ ਤੇ ਉਹ ਵੇਚਦੀ ਹੈ, ਜਾਂ ਸੂਬੇ ਨੂੰ ਹਿੱਸਾ ਮਿਲਦਾ, ਰਾਇਲਟੀ ਮਿਲਦੀ ਹੈ।
ਜੀ।
ਸਾਡੇ Punjab ਕੋਲ ਚੰਗੀ ਜ਼ਮੀਨ ਆ, ਉਹ ਤੇ ਅਸੀਂ ਵੇਚਾਂਗੇ ਨਹੀਂ, ਕਿਉਂਕਿ ਸਾਡੀ ਜਿੰਦ ਜਾਨ ਆ, ਸਾਡੇ ਪੁੱਤਾਂ ਧੀਆਂ ਵਾਂਗੂ ਆ।
ਜੀ।
ਇਸੇ ਤਰ੍ਹਾਂ ਹੀ ਪਾਣੀ ਹੈ, ਇਹ ਕੁਦਰਤੀ ਚੀਜ਼ਾਂ, ਮਤਲਬ ਜਿਹੜੀ ਸਾਡੇ ਗੁਰਬਾਣੀ 'ਚ ਬੜੇ ਸੋਹਣੇ ਢੰਗ ਨਾਲ ਲਿਖਿਆ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਤਲਬ ਧਰਤੀ ਬਾਰੇ, ਪਾਣੀ ਬਾਰੇ, ਪਵਨ ਬਾਰੇ, ਇਹ ਸਾਰਾ ਕੁਝ ਉੱਥੇ ਉਹਨਾਂ ਨੂੰ ਬੜਾ ਉੱਚਾ ਸਥਾਨ ਦਿੱਤਾ ਗਿਆ। ਇਸੇ ਕਰਕੇ Punjab ਇੱਕ ਇਸ ਗੱਲੋਂ ਕਹੋ ਕਿ ਰੱਬੋਂ ਇੱਕ ਗਿਫਟਡ ਜਗ੍ਹਾ ਹੈਗੀ ਆ। ਹਾਂ, ਬਹੁਤ ਅੱਛੀ ਜਗ੍ਹਾ ਆ ਜਿੱਥੇ ਧਰਤੀ ਵੀ ਸੁੰਦਰ ਆ, ਲੋਕ ਵੀ ਚੰਗੇ ਆ, ਪਾਣੀ ਵੀ ਹੈਗਾ, ਹਵਾ ਇੱਥੇ ਦੀ ਠੀਕ ਸੀਗੀ, ਹੁਣ ਅਸੀਂ ਖਰਾਬ ਕੀਤੀ ਆਪ ਮਿਹਨਤ ਕਰਕੇ, ਪਾਣੀ ਵੀ ਖਰਾਬ ਕਰ ਰਹੇ ਹਾਂ। ਪਰ ਜਿਹੜਾ ਪਾਣੀ ਨਹਿਰੀਆਂ ਦਾ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਦਰਿਆਵਾਂ ਦਾ ਪਾਣੀ ਆ, ਉਹਦੀ ਕੋਈ ਦਰਿਆਵਾਂ ਦੀ ਆਪਣਾ ਭਾਸ਼ਾ ਜਾਂ ਮਜ਼ਹਬ ਜਾਂ ਕੋਈ ਉਹਨਾਂ ਦਾ ਕੋਈ ਨਹੀਂ ਹੈਗਾ। ਪਾਣੀ ਹੈਗਾ, ਕੁਦਰਤ ਨੇ ਲੀਕਾਂ ਖਿੱਚੀਆਂ, ਉਸੇ ਲੀਕ ਤੇ ਉਹ ਤੁਰਿਆ ਜਾਂਦਾ ਪਾਣੀ ਤੇ ਜਾ ਕੇ ਅਰੇਬੀਅਨ ਸੀ ਚ ਉਹਨੇ ਚਲੇ ਜਾਣਾ। ਪੰਜ ਦਰਿਆ ਜਿਹੜੀਆਂ ਟ੍ਰਿਬਿਊਟਰੀਜ਼ ਆ ਇੰਡਸ ਰਿਵਰ ਦੀਆਂ, ਸਿੰਧੂ ਦਰਿਆ ਦੀਆਂ, ਜਿਹਦੇ ਚ ਜੇਹਲਮ, ਚਨਾਬ, ਰਾਵੀ, ਬਿਆਸ ਤੇ ਸਤਲੁਜ, ਅਖੀਰ ਚ ਇੱਧਰ ਸਤਲੁਜ ਆਉਂਦਾ। ਹੁਣ ਇਹ ਜਿਹੜੀਆਂ ਪੰਜੇ ਉਹਦੇ ਚ ਜਾ ਕੇ ਅਲਟੀਮੇਟਲੀ ਸ਼ਾਮਲ ਹੁੰਦੀਆਂ ਸਿੰਧੂ ਰਿਵਰ ਦੇ ਵਿੱਚ, ਸਿੰਧੂ ਰਿਵਰ ਜਿਹਨੂੰ ਇੰਡਸ ਵੀ ਕਹਿੰਦੇ। ਜੀ। ਤੇ ਜਾ ਕੇ ਫਿਰ ਹੌਲੀ ਹੌਲੀ ਘੁੰਮਦੇ ਘੁਮਾਉਂਦੇ ਉੱਥੇ ਅਰੇਬੀਅਨ ਸੀ ਚ ਪਾਣੀ ਚਲੇ ਜਾਂਦਾ, ਡਿੱਗ ਪੈਂਦਾ। ਹੁਣ ਇਹ ਸਾਰਾ ਹੀ ਗੱਲ, ਪਹਿਲੀ ਗੱਲ ਤੇ ਵੰਡੀਆਂ ਵਾਲੀ ਗੱਲ, ਵੰਡੀਆਂ ਪੈ ਗਈਆਂ। ਹੁਣ ਚੱਲ ਪੈ ਹੀ ਗਈਆਂ, ਸੂਬੇ ਵੀ ਵੰਡ ਹੋ ਗਏ, Punjab ਵੀ ਵੰਡਿਆ ਗਿਆ, ਭਾਸ਼ਾਵਾਂ ਵੰਡ ਤੀਆਂ, ਇਤਿਹਾਸ ਵੰਡ ਤੇ, ਕਸ਼ਮੀਰ ਵੀ ਇੰਜ ਹੀ ਗਿਆ, ਅਸੀਂ ਵੀ ਗਏ, ਵਿੱਚੋਂ ਨਵੇਂ ਸੂਬੇ ਬਣ ਗਏ। ਹੁਣ ਜੇ ਨਵੇਂ ਸੂਬੇ ਬਣ ਗਏ ਤੇ ਇਹ ਜਿਹੜੇ ਦਰਿਆ ਆ ਨਿਕਲਦੇ ਤੇ ਇੰਡੀਆ ਚੋਂ ਆ। ਇੰਡਸ ਜਿਹੜਾ ਨਿਕਲਦਾ ਉਹ ਤਿੱਬਤ ਦੇ ਪਲੈਟੋ ਤੋਂ ਨਿਕਲਦਾ, ਫਿਰ ਉਹ ਲਦਾਖ ਚ ਆ ਕੇ, ਫਿਰ ਗਿਲਗਿਟ ਵੱਲ ਜਾ ਕੇ, ਫਿਰ ਉਹ ਜਿਹੜਾ ਬਾਕੀ ਦਾ Punjab, ਪਾਕਿਸਤਾਨੀ Punjab, ਉੱਥੇ ਐਂਟਰ ਕਰਕੇ ਜਾਂਦਾ, ਥੱਲੇ ਤੱਕ ਸਾਊਥ ਨੂੰ ਚਲੇ ਜਾਂਦਾ, ਕਰਾਚੀ ਵੱਲ। ਬਾਕੀ ਜਿਹੜੇ ਇਹ ਆ, ਕੁਝ ਜੰਮੂ ਚੋਂ ਨਿਕਲਦੇ ਆ, ਜਿਸ ਤਰ੍ਹਾਂ ਚਨਾਬ ਮੇਰਾ ਖਿਆਲ ਉੱਥੋਂ ਨਿਕਲਦਾ, ਕੁਝ ਹਿਮਾਚਲ ਚੋਂ ਨਿਕਲਦੇ ਆ। ਇਹਨੂੰ ਕਹਿੰਦੇ ਆ ਅਪਰ ਰਿਪੇਰੀਅਨ। ਜੀ। ਜਿਹੜੇ ਸਾਡੇ ਤਿੰਨ ਦਰਿਆ ਸਾਡੇ ਇੰਡਸ ਵਾਟਰ ਟ੍ਰੀਟੀ ਦੇ ਮੁਤਾਬਕ, ਜਿਹੜੀ ਉਹ ਇੰਡਸ ਸਿੰਧੂ ਦਰਿਆ ਸੰਧੀ ਜਿਹਨੂੰ ਕਹਿੰਦੇ 1960 ਵਾਲੀ, ਉਹਦੇ ਮੁਤਾਬਕ ਸਾਨੂੰ ਤਿੰਨ ਦਰਿਆ ਅਲਾਟ ਹੋਏ ਆ, ਜਿਸ ਤਰ੍ਹਾਂ ਬਿਆਸ, ਸਤਲੁਜ ਤੇ ਰਾਵੀ। ਜੀ। ਇਹਦੇ ਤੇ ਅਸੀਂ ਬੰਨ੍ਹ ਵੀ ਲਾ ਸਕਦੇ ਹਾਂ, ਪਾਣੀ ਵੀ ਵਰਤ ਸਕਦੇ ਹਾਂ। ਇਹ ਸਾਡਾ ਜਿੰਨਾ ਵੀ ਫਲੋ ਪਾਣੀ ਲੋਅਰ ਰਿਪੇਰੀਅਨ ਜਿਹਨੂੰ ਕਹਿੰਦੇ, ਅਪਰ ਰਿਪੇਰੀਅਨ ਦਾ ਆਪਣੇ ਅਧਿਕਾਰ ਆ, ਉਹ ਉੱਥੇ ਬਿਜਲੀ ਪੈਦਾ ਕਰ ਸਕਦੇ ਆ, ਪਰ ਉਸ ਸੰਧੀ ਦੇ ਮੁਤਾਬਕ ਉਹ ਪਾਣੀ ਉੱਥੇ ਰੋਕ ਨਹੀਂ ਸਕਦੇ। ਇਹ ਨਹੀਂ ਵੀ ਕਿਸੇ ਹੋਰ ਹੀ ਪਾਸੇ ਨੂੰ ਚਲਾ ਦੇਣ, ਇਸ ਤਰ੍ਹਾਂ ਨਹੀਂ ਹੋ ਸਕਦਾ। ਉਹ ਉੱਥੇ ਆਪਣੀ ਬਿਜਲੀ ਪੈਦਾ ਕਰਕੇ ਉਹਦੀਆਂ ਗੱਲਾਂ ਬਾਤਾਂ, ਜਾਣੀ ਜੋ ਵੀ ਕੰਡੀਸ਼ਨਸ ਆ, ਪੂਰੀਆਂ ਕਰਕੇ ਹੋ ਸਕਦੀਆਂ। ਪਰ ਮੈਂ ਜਿਹੜੀ ਗੱਲ ਤੁਸੀਂ ਸਵਾਲ ਖੜ੍ਹਾ ਕਰਦੇ, ਜਿਹਦਾ ਅੱਜ ਜੰਗ ਵਾਲੀ ਹਾਲਾਤ ਬਣੇ ਆ, ਉਹ ਬੜੀ ਸਿੰਪਲ ਗੱਲ ਆ ਕਿ Punjab ਦਾ ਪਾਣੀ Punjab ਕੋਲ ਹੋਣਾ ਚਾਹੀਦਾ। ਇਹ ਰਿਪੇਰੀਅਨ ਪ੍ਰਿੰਸੀਪਲ ਆ, ਲਾਅ ਨਹੀਂ ਹੈਗਾ ਕੋਈ। ਪ੍ਰਿੰਸੀਪਲ ਮਤਲਬ ਇਹ ਮੰਨਤ ਆ ਕਿ ਜਿਹੜੇ ਲੋਕ, ਜਿਹੜਾ ਉਹਦਾ ਬੇਸਨ ਹੈਗਾ, ਤੁਹਾਨੂੰ ਪਤਾ ਇਹ ਸਾਰੇ ਦਰਿਆਵਾਂ ਦਾ, ਛੇਏ ਦਰਿਆ ਜਿਹੜੇ ਮਿਲ ਕੇ ਇਹਨਾਂ ਦਾ ਬੇਸਨ 1100 ਮਲਟੀਪਲਾਈਡ ਬਾਈ 1000 ਕਿਲੋਮੀਟਰ ਕਿੰਨਾ ਹੁੰਦਾ? ਤੁਸੀਂ ਸੋਚ ਹੀ ਨਹੀਂ ਸਕਦੇ ਕਿੰਨਾ ਬੇਸਨ, ਵੱਡਾ ਬੇਸਨ।
ਹੂੰ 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 ਜੀ ਜੀ
ਇਸੇ ਕਰਕੇ ਇਹ ਗਿਫਟਡ, ਸਭ ਤੋਂ ਉਪਜਾਊ, ਸਭ ਤੋਂ ਵਧੀਆ ਧਰਤੀ ਹੈ, ਐਲੂਵੀਅਲ ਸਾਇਲ ਹੈ। ਤੇ ਇਹ ਤੇ ਰੱਬੋਂ ਇੱਕ ਜਾਣੀ ਸਮਝ ਲਓ ਅੰਗਰੇਜ਼ਾਂ ਦੀ ਜਾਂ ਸਾਡੀ ਪੋਲਿਟਿਕਸ ਦੀ ਭੇਟ ਚੜ੍ਹ ਗਿਆ ਐਡਾ ਵੱਡਾ ਏਰੀਆ। ਸਾਨੂੰ ਉਹ ਬੜੇ ਦੁੱਖ ਨਾਲ ਯਾਦ ਕਰਨਾ ਪੈਂਦਾ ਕਿ ਅਸੀਂ ਕੰਡਿਆਂ ਵਾਲੀ ਤਾਰ ਨਾਲ ਦਰਿਆ ਵੀ ਵੰਡ ਤੇ ਤੇ ਲੋਕ ਵੀ ਵੰਡ ਤੇ, ਪਰ ਜਿਹੜਾ ਸਾਡੇ ਕੋਲ ਜੋ ਬਚਿਆ ਖੁਚਿਆ ਆ, ਉਹ ਤੇ ਸਾਡੇ ਕੋਲ ਰਹਿਣ ਦਿਓ।
ਜੀ ਜੀ ਬਿਲਕੁਲ।
ਹੁਣ ਰਿਵਰ ਦਾ ਜਦੋਂ ਇਹ ਫੈਸਲਾ ਹੋਇਆ, ਵੰਡੀ ਪੈਣ ਲੱਗੀ, ਤੇ ਉਦੋਂ ਇਹ ਦੱਸਣ ਲਈ ਕਿ ਸਾਨੂੰ ਬਹੁਤ ਪਾਣੀ ਚਾਹੀਦਾ, ਇੱਕ ਉਹ ਉਧਰ ਨੂੰ ਇੰਦਰਾ ਗਾਂਧੀ ਕਨਾਲ, ਜਿਹਨੂੰ ਕਿ ਪਹਿਲਾਂ ਉਧਰ ਦੀ ਬੀਕਾਨੇਰ ਕਨਾਲ ਸੀਗੀ, ਉਹ ਜਾਂਦੀ ਸੀ, ਉਹ ਪਹਿਲਾਂ ਤੋਂ ਹੀ, 47 ਤੋਂ ਪਹਿਲਾਂ ਵੀ ਉਧਰ ਪਾਣੀ ਜਾਂਦਾ ਸੀ।
ਜੀ ਜੀ ਜੀ
ਹੁਣ ਉਹ 8.6 MAF, million ਏਕੜ ਫੁੱਟ, ਬਹੁਤ ਜ਼ਿਆਦਾ ਪਾਣੀ ਹੁੰਦਾ ਜਿਹੜਾ ਉਧਰ ਨੂੰ ਫਲੋ ਕਰ ਰਿਹਾ ਰਾਜਸਥਾਨ ਨੂੰ। ਬਾਕੀ ਇਹਦੀ ਡਿਟੇਲ ਕੋਈ ਬਹੁਤੀਆਂ ਗਿਣਤੀ ਮਿਣਤੀ ਚ ਨਹੀਂ, ਅਸੀਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ। ਕੁਝ ਹਿੱਸਾ ਜਦੋਂ Punjab ਡਿਵਾਈਡ ਹੁੰਦਾ ਤੇ ਹਿੱਸਾ ਇਹਨਾਂ ਨੂੰ 3.5 MAF, ਇਹਨਾਂ ਨੂੰ 3.5 MAF, ਸਾਨੂੰ ਕੁਝ ਜੰਮੂ ਕਸ਼ਮੀਰ ਨੂੰ ਮਾੜਾ ਜਿਹਾ ਸੀਗਾ। ਇਸ ਕਿਸਮ ਦਾ ਸਾਰੇ ਪਾਣੀ ਦੀ ਵੰਡ ਉਦੋਂ ਹੋ ਗਈ ਸੀਗੀ, ਚੱਲਦਾ ਰਿਹਾ। ਹੁਣ ਜਿਹੜੀ ਲੇਟੈਸਟ ਗੱਲ ਇਹ ਹੈ, ਦੋ ਗੱਲਾਂ ਇਹਦੇ ਚੋਂ ਨਿਕਲਦੀਆਂ। ਇੱਕ ਤੇ ਜਿਹੜੀ ਹਿੱਸੇਬੰਦੀ ਹੋਈ ਹੈ, ਜਿਹੜੀ ਹੁਣ ਲੜਾਈ ਚੱਲ ਰਹੀ, ਉਹ ਇਸ ਗੱਲ ਦੀ ਚੱਲ ਰਹੀ ਹੈ ਕਿ ਇਹਨਾਂ ਸੰਧੀਆਂ ਦੇ ਮੁਤਾਬਕ ਇੱਕ ਡੈਫੀਨੇਟ ਅਮਾਉਂਟ ਪਾਣੀ ਦਾ ਆ, ਉਹ 2 ਮਹੀਨਿਆਂ 'ਚ ਵਰਤ ਲੈਣ ਜਾਂ ਸਾਲ 'ਚ ਵਰਤ ਲੈਣ ਜਾਂ ਪੂਰੇ ਸਾਲ 'ਚ ਥੋੜ੍ਹਾ ਥੋੜ੍ਹਾ ਕਰਕੇ ਵਰਤ ਲੈਣ, ਉਹ 8500 ਕਿਊਸੈਕ ਪਾਣੀ ਜਿਹੜਾ ਉਹ ਹਰਿਆਣੇ ਨੂੰ Punjab ਦਿੰਦਾ।
ਜੀ।
ਤੇ ਉਹਦੇ ਚੋਂ 1700 ਕਿਊਸੈਕ ਜਿਹੜਾ ਪਾਣੀ ਉਹਨਾਂ ਨੂੰ ਡਰਿੰਕਿੰਗ ਪਾਣੀ ਚਾਹੀਦਾ, ਪਰ 4000 ਫਿਰ ਵੀ ਕਿਊਸੈਕ ਪਾਣੀ ਦਿੱਤਾ ਜਾ ਰਿਹਾ ਹੁਣ ਵੀ ਜਿਹੜਾ Punjab ਵੱਲੋਂ। ਤੇ ਜਦੋਂ ਇਹਨਾਂ ਨੇ ਬੰਦ ਕਰਨਾ ਸੀਗਾ, ਕਿਉਂਕਿ ਉਹਨਾਂ ਨੇ ਆਪਣਾ 2 ਮਹੀਨੇ ਪਹਿਲਾਂ ਹੀ ਪਾਣੀ ਖਤਮ ਕਰ ਲਿਆ, ਹੁਣ ਉਹ ਕਹਿੰਦੇ ਸਾਨੂੰ ਪਾਣੀ ਚਾਹੀਦਾ, ਪਾਣੀ ਸਾਡਾ ਉਨਾ ਹੀ ਫਲੋ ਰੱਖੋ। ਲੜਾਈ ਇਸ ਗੱਲ ਦੀ ਹੈ ਕਿ ਜਿਹੜਾ ਪਾਣੀ 21 ਮਈ ਤੋਂ 21 ਮਈ ਤੱਕ ਤੁਸੀਂ ਵਰਤਣਾ ਸੀ, ਉਹ ਮਾਰਚ ਵਿੱਚ ਹੀ ਤੁਸੀਂ ਖਤਮ ਕਰ ਲਿਆ, ਤੇ ਅਪ੍ਰੈਲ ਮਈ ਦਾ ਹੁਣ ਤੁਸੀਂ ਕਿਵੇਂ ਇੰਨੀ ਗਰਮੀ 'ਚ ਕੱਢੋਗੇ? ਖੇਤਾਂ ਨੂੰ ਵੀ ਪਾਣੀ ਚਾਹੀਦਾ ਪੀਣ ਲਈ, ਪੀਣ ਲਈ ਪਾਣੀ ਜਾ ਰਿਹਾ, ਉਹ ਕੋਈ ਰੋਕ ਨਹੀਂ ਸਕਦਾ। ਖੇਤਾਂ ਵਾਲਾ ਪਾਣੀ ਜਿਹੜਾ ਇਰੀਗੇਸ਼ਨ ਦਾ, ਉਹਦਾ ਰੌਲਾ ਪੈ ਗਿਆ।
ਓਕੇ ਜੀ।
ਪਹਿਲੀ ਗੱਲ ਤੇ ਇਹੀ ਹੈ ਕਿ ਜਿਹੜੀਆਂ ਵੰਡੀਆਂ ਪਾਣੀ, ਜਦੋਂ ਰੀਆਰਗੇਨਾਈਜੇਸ਼ਨ ਐਕਟ 1966 ਵਾਲਾ ਬਣਿਆ ਤੇ ਉਦੋਂ ਹੀ ਇਹ ਕਮੀਆਂ ਰਹਿ ਗਈਆਂ ਕਿ ਪਾਣੀ ਜਿਹੜਾ ਸੀ ਉਹ ਸਾਰਾ ਵੰਡਣਾ ਚਾਹੀਦਾ ਸੀ। ਇਹਦੋਂ ਪਹਿਲਾਂ ਰਾਜਸਥਾਨ ਨੂੰ ਵੀ ਤੁਸੀਂ 1955 ਵਿੱਚ ਹੀ ਜਿਹੜਾ ਗੁਲਜ਼ਾਰੀ ਲਾਲ ਨੰਦਾ ਨੇ ਸਮਝੌਤੇ ਕਰਾਏ ਤੇ ਉਹਦੇ ਚ ਉਹ ਕਨਾਲ ਤੇ ਉਦੋਂ ਤੋਂ ਹੀ ਉਹਨਾਂ ਨੂੰ ਦੇ ਦਿੱਤੀ ਨਾ।
ਜੀ ਜੀ ਜੀ।
ਜਦੋਂ ਸਾਡੇ Punjab ਵਾਲਿਆਂ ਨੇ ਇਹ ਕਿਹਾ ਵੀ ਕਨਾਲ ਤੇ Punjab ਦਾ ਪਾਣੀ ਉਧਰ ਨੂੰ ਤੁਸੀਂ ਦੇ ਰਹੇ ਹੋ ਤੇ ਦਰਿਆ ਵਾਂਗੂ ਹੀ ਵਗਦਾ, ਕਨਾਲ ਕਾਹਦੀ ਆ, ਬਹੁਤ ਪਾਣੀ ਆ।
ਹਾਂਜੀ ਜੀ ਜੀ।
ਹਾਂਜੀ, ਜੇ ਤੁਸੀਂ ਉਹਨਾਂ ਨੂੰ ਦੇ ਰਹੇ ਆ ਤੇ ਸਾਨੂੰ ਪਹਿਲਾਂ ਉਹਦਾ ਮੁਆਵਜ਼ਾ ਮਿਲਦਾ ਸੀ।
ਜਿਹੜੇ ਰਾਜੇ ਸੀ ਉੱਥੇ ਦੇ, ਬੀਕਾਨੇਰ ਦਾ ਰਾਜਾ, ਉਹ ਸਾਨੂੰ ਰਾਇਲਟੀ ਦਿੰਦੇ ਸੀਗੇ। ਤੁਸੀਂ ਸਾਡੀ ਰਾਇਲਟੀ ਤੇ ਤੈਅ ਕਰੋ ਨਾ ਕਿ ਸਾਡਾ ਪਾਣੀ ਕੋਈ ਵਰਤੂਗਾ, ਸਾਨੂੰ ਕੋਈ ਮੁਫਤ ਦਿੰਦਾ ਮਾਲਕ ਕਿਸੇ ਕਿਸਮ ਦਾ, ਜਿਵੇਂ ਮੈਂ ਸ਼ੁਰੂ ਚ ਗਿਣਾਇਆ।
ਜੀ, ਜੀ, ਜੀ।
ਸਾਡੇ ਕੋਲ ਪਾਣੀ ਸਾਡਾ ਧਨ ਆ, ਅਸੀਂ ਕਿਸੇ ਨੂੰ ਦੇ ਰਹੇ ਹਾਂ, ਸਾਡਾ ਪਾਣੀ ਆ, ਅਸੀਂ ਉਹਦੇ ਓਨਰ ਕਹਿ ਲਓ ਤੁਸੀਂ। ਤੇ ਤੁਸੀਂ ਉਹਦੀ ਮੁਆਵਜ਼ਾ, ਉਹ ਜੀ ਅਗਲੀ ਮੀਟਿੰਗ 'ਚ ਕਰਾਂਗੇ। ਮੁੜ ਕੇ ਉਹ ਕਦੀ ਮੀਟਿੰਗ ਹੋਈ ਨਹੀਂ। ਪਾਣੀ ਮੁਫਤ ਤੁਰਿਆ ਜਾਂਦਾ, ਕਈ ਲੱਖਾਂ ਕਰੋੜਾਂ ਦਾ ਪਾਣੀ ਉਧਰ ਰਾਜਸਥਾਨ ਨੂੰ Punjab ਦਾ ਪਾਣੀ ਜਾ ਚਲਾ ਗਿਆ। ਕੋਈ ਮੈਂ ਲੜਾਈਆਂ ਝਗੜਿਆਂ 'ਚ ਨਹੀਂ ਪਾਉਣਾ ਚਾਹੁੰਦਾ, ਉਹ ਵੀ ਸਾਡੇ ਭਾਈ ਆ, ਪਾਣੀ ਸਭ ਨੂੰ ਚਾਹੀਦਾ, ਰੱਬ ਦਾ ਆ ਦਿੱਤਾ ਪਾਣੀ।
ਜੀ, ਜੀ।
ਪਰ ਕੋਈ ਇਨਸਾਫ ਤੇ ਹੋਵੇ ਨਾ, ਸਾਨੂੰ ਤੇ ਕੋਈ ਮੁਫਤ ਦਿੰਦਾ ਨਹੀਂ, ਤੇ ਸਾਡੇ ਕੋਲ ਮੁਫਤ ਲਓਗੇ ਤੇ ਅਸੀਂ ਫਿਰ ਕਿੱਥੇ ਡੰਡੇ ਵਜਾਉਣੇ ਆ? ਅਸੀਂ ਕੀ ਕਰੀਏ? ਇਹ ਸਾਡਾ ਇੱਕ ਆਰਗੂਮੈਂਟ ਹੈਗਾ। ਇਸ ਲਈ ਭਾਵੇਂ ਉਹ ਹਰਿਆਣੇ ਨੂੰ ਪਾਣੀ ਜਾਂਦਾ, ਪਹਿਲਾਂ ਪ੍ਰਿੰਸੀਪਲਡ ਗੱਲ ਕਰਦੇ ਆ, ਭਾਵੇਂ ਉਹ ਹਰਿਆਣੇ ਨੂੰ ਜਾਂਦਾ, ਭਾਵੇਂ ਉਹ ਰਾਜਸਥਾਨ ਨੂੰ ਜਾਂਦਾ, ਭਾਵੇਂ ਦਿੱਲੀ ਵਾਲਾ ਪਾਣੀ ਜਿਹੜਾ, ਦਿੱਲੀ ਵੀ 0.2 MAF ਜਾਂ ਕਿੰਨਾ ਆ ਪਾਣੀ, ਉਹ ਵਾਧਾ ਘਟਦਾ ਥੋੜਾ ਬਹੁਤ ਰਹਿੰਦਾ, ਪੀਣ ਲਈ ਪਾਣੀ ਇੱਥੋਂ ਹੀ ਜਿਹੜਾ ਸਾਡੇ Punjab ਚੋਂ ਜਾਂਦਾ, ਇੱਕ ਹਿੱਸਾ ਬਾਕੀ ਜਮਨਾ ਚੋਂ ਵੀ ਲੈਂਦੇ ਹੋਣਗੇ। ਹੁਣ ਭਾਜੀ ਗੱਲ ਇਹ ਹੈਗੀ ਹੈ ਕਿ ਪਾਣੀਆਂ ਦੀ ਵੰਡ ਹੋ ਗਈ, ਤਾਂ ਪਹਿਲੀ ਗੱਲ ਇਹ ਹੈ ਕਿ ਹੁਣ ਮਲਕੀਅਤ ਤੈਅ ਕੀਤੀ ਜਾਏ। ਆ ਮੈਂ ਹੁਣੇ ਰਾਜੇਵਾਲ ਦਾ ਬਿਆਨ ਸੁਣ ਰਿਹਾ ਸੀ, ਕੱਲ ਵੀ ਮੇਰੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਤੇ ਉਹਨਾਂ ਨੇ ਇਹੋ ਗੱਲਾਂ ਕਹੀਆਂ ਜੋ ਮੀਡੀਆ 'ਚ ਉਹਨਾਂ ਨੇ ਅੱਜ ਬਿਆਨ ਲਾਈਵ ਹੋ ਕੇ ਦਿੱਤਾ ਇੱਕ ਚੈਨਲ ਤੇ। ਉਹ ਇਹ ਹੈਗਾ ਕਿ ਜਦੋਂ ਪਾਣੀ ਦੀ ਸਾਡੀ ਮਲਕੀਅਤ ਆ, ਤੇ ਫਿਰ ਸੰਵਿਧਾਨ ਦੇ ਵਿੱਚ ਇਹ ਪ੍ਰੋਵੀਜ਼ਨ ਆ ਕਿ ਜੇ 25 ਸਾਲ ਕੋਈ ਵੀ ਟ੍ਰੀਟੀ ਆ, ਉਦੋਂ ਵੱਧ ਜਾਏ ਟਾਈਮ, ਤਾਂ ਫਿਰ ਅਸੀਂ ਉਹਨੂੰ ਰਿਵਿਊ ਕਰ ਸਕਦੇ ਹਾਂ। ਉਹਨੂੰ ਦੁਬਾਰਾ, ਇਹ ਨਹੀਂ ਕਿ ਇੱਕ ਵਾਰੀ ਕਿਸੇ ਨੂੰ ਕੋਈ ਗਲਤ ਹੋ ਗਿਆ, ਗਲਤ ਵੰਡ ਹੋ ਗਈ ਤੇ ਹੁਣ ਇਹ ਚੱਲੀ ਤੁਰਿਆ ਜਾਣਾ।
ਜੀ।
ਤੇ ਸਾਡੀ ਬੇਨਤੀ Punjab ਗਵਰਨਮੈਂਟ ਨੂੰ ਇਹ ਹੈ ਕਿ ਉਹ ਰਿਵਿਊ ਵੱਲ ਚੱਲਣ ਵੀ ਇਹ ਹੁਣ ਇਹ ਕੀਤਾ ਇੱਕ ਵਾਰੀ annulment of past treaties Captain Amarinder Singh ਉਹਨਾਂ ਨੇ 2004 ਚ ਕੀਤਾ ਸੀ ਅਸੈਂਬਲੀ 'ਚ।
ਜੀ, ਜੀ, ਜੀ।
ਉਹ ਪਾਸ ਹੋ ਗਿਆ ਸੀ। ਹਾਲਾਂਕਿ ਉਹ ਯੂਨੀਲੇਟਰਲ ਆ, ਬਾਕੀ ਦਿਆਂ ਦੀ ਉਹਦੇ ਵਿੱਚ ਕੋਈ ਭਾਗੀਦਾਰੀ ਨਹੀਂ ਸੀ, ਉਹਨੂੰ ਕੋਈ ਲੀਗਲ ਵੈਲਿਊ ਤੇ ਨਹੀਂ ਹੈਗੀ। ਪਰ ਉਹਦੇ 'ਚ ਇੱਕ ਕਮੀ ਰੱਖੀ ਉਸ ਰੈਜ਼ੋਲੂਸ਼ਨ 'ਚ, ਰਿਜ਼ੋਲਵ 'ਚ, ਕਿ ਪੰਜਵਾਂ ਕਲੌਜ਼ ਜਿਹੜੀ ਉਹਦੀ ਸੀਗੀ, ਉਹ ਇਹਦੇ 'ਚ ਇਹ ਲਿਖਤਾ ਕਿ ਜਿਹੜੀ ਪੁਰਾਣੀ ਪਾਣੀਆਂ ਦੀ ਵੰਡ ਆ, ਉਹਨੂੰ ਅਸੀਂ ਛੇੜਦੇ ਨਹੀਂ, ਕਿਉਂਕਿ ਕਾਂਗਰਸ ਆ। ਕਿਉਂਕਿ ਕਾਂਗਰਸ ਆ, ਨੈਸ਼ਨਲ ਪਾਰਟੀ ਆ, ਉਹਨਾਂ ਨੇ ਸਰਕਾਰ ਰਾਜਸਥਾਨ 'ਚ ਵੀ ਬਣਾਉਣੀ ਆ, ਹਰਿਆਣੇ 'ਚ ਵੀ, ਹਿਮਾਚਲ 'ਚ ਤੇ ਹੈ ਹੀ ਹੈ।
ਹਾਂਜੀ, ਹਾਂਜੀ, ਬਿਲਕੁਲ।
ਇਸ ਕਰਕੇ ਉਹਨਾਂ ਨੇ ਹਾਂ ਕਾਣੀ ਗੱਲ ਕਰ ਦਿੱਤੀ, ਅੱਧੀ ਗੱਲ ਕਰ ਦਿੱਤੀ। ਇੱਕ ਪਾਸੇ ਤੇ ਅਨਲਮੈਂਟ ਕਰਤੀ, ਨਾਲ ਹੀ ਇਹ ਕਹਿਤਾ ਕਿ ਪੁਰਾਣੀਆਂ ਵੰਡ ਠੀਕ ਹੈ।
ਜੀ, ਜੀ।
ਜਿਹੜੇ ਧਰਤੀ ਪੁੱਤਰ ਆ, ਪੰਜਾਬੀ ਆ, ਜਿਨ੍ਹਾਂ ਨੂੰ ਪਾਣੀ ਦੇ ਨਾਂ ਤੇ ਹੀ ਜਿਨ੍ਹਾਂ ਦਾ ਨਾਂ ਹੈਗਾ Punjab, ਤੇ ਉਹ ਪਾਣੀ ਇਹ ਤੁਸੀਂ ਇਸ ਤਰੀਕੇ ਨਾਲ ਬਿਨਾਂ ਸਾਨੂੰ ਮੁਆਵਜ਼ਾ ਕੰਪਨਸੇਟ ਕੀਤਿਆਂ ਲੈ ਜਾਓਗੇ, ਫਿਰ ਉਹ ਸਾਡੇ ਲਈ ਧੱਕਾ ਹੈ। ਅਸੀਂ ਇਹ ਮਹਿਸੂਸ ਕਰਦੇ ਹਾਂ। ਤੇ ਇਸ ਲਈ ਪਾਣੀ ਜੀ ਸਦਕੇ ਲਓ। ਜੇ ਸਾਡੇ ਕੋਲ, ਪਹਿਲੀ ਗੱਲ, ਜੇ ਸਾਡੇ ਘਰ 'ਚ 2 ਕਿਲੋ ਦੁੱਧ ਆ ਤੇ ਮੈਂ ਉਹ ਡੇਅਰੀ ਤੇ ਥੋੜੀ ਵੇਚਣ ਜਾਊਂਗਾ। ਉਹ ਮੇਰੇ ਨਿਆਣੇ ਆ, ਟੱਬਰ ਲਈ ਚਾਹੀਦਾ। ਜੇ ਮੈਂ ਕਰਦਾ ਤੇ ਉਹ ਪਾਪ ਕਰਦਾ, ਆਪਣੇ ਦੀ ਕਿਸੇ ਦੀ ਕਾਸਟ ਤੇ ਦਿੰਦਾ।
ਜੇ ਮੇਰੇ ਕੋਲ ਪਾਣੀ ਘਰ 'ਚ ਵਰਤਣ ਜੋਗਾ ਹੈ ਨਹੀਂ, ਸਾਡਾ ਪਾਣੀ ਜ਼ਮੀਨ ਥੱਲੇ ਖਤਮ ਹੋ ਗਿਆ, ਤੇ ਤੁਸੀਂ ਸਾਨੂੰ ਕਹੋ ਵੀ ਉਹ ਅੱਜ ਤੋਂ ਤੁਸੀਂ 60, 70, 75 ਸਾਲ ਪਹਿਲਾਂ ਕੋਈ ਗੱਲ ਕਹੀ ਸੀ ਅਸੀਂ, ਤੇ ਉਹਦੇ ਕਰਕੇ ਹੁਣ ਇਹ ਨਹੀਂ ਜੀ ਰੁਕ ਸਕਦਾ, ਇਹ ਤੇ ਇੰਜ ਹੀ ਜਾਊ।
ਹੂੰ ਹੂੰ ਜੀ ਜੀ
ਇਹ ਦਿੱਲੀ ਬਨਾਮ Punjab ਲੜਾਈ ਸ਼ੁਰੂ ਹੋਊਗੀ। ਇਹ ਹਰਿਆਣੇ ਦੇ ਲੋਕ ਤੇ ਰਾਜਸਥਾਨ ਦੇ ਲੋਕ ਤੇ Punjab ਦੇ ਲੋਕ, ਇਹਨਾਂ ਨੂੰ ਆਪਸ ਵਿੱਚ ਬਿਲਕੁਲ ਨਹੀਂ ਲੜਨਾ ਚਾਹੀਦਾ। ਇਹਨਾਂ ਨੂੰ ਸਾਰਿਆਂ ਨੂੰ ਆਪਸ ਵਿੱਚ ਇੱਕ ਦੂਜੇ ਬਾਰੇ ਸੋਚਣਾ ਚਾਹੀਦਾ ਤੇ ਪੋਲੀਟੀਕਲ ਲੋਕਾਂ ਤੋਂ ਜਿਹੜੇ ਉਹੋ ਜਿਹੀਆਂ ਸੁਰਾਂ ਕੱਢਦੇ ਆ, ਜਿਵੇਂ ਅਭੇ ਚੌਟਾਲਾ ਜਾਂ ਇਹਨਾਂ ਨੇ ਹੋਰਨਾਂ ਨੇ, ਸੈਣੀ ਉਧਰੋਂ ਚੀਫ ਮਿਨਿਸਟਰ ਹਰਿਆਣੇ ਦੇ ਉਹੋ ਜਿਹੀਆਂ ਸੁਰਾਂ ਕੱਢ ਰਹੇ ਆ, ਆ ਜੇ ਉਹ, ਉਸ ਦਾ ਲੋਕਾਂ ਨੂੰ ਉਹਨਾਂ ਤੋਂ ਥੋੜਾ ਜਿਹਾ ਸਤਰਕ ਰਹਿਣਾ ਚਾਹੀਦਾ। ਪਰ ਨਾਲ ਹੀ ਜਿਹੜੀ ਇੱਕ ਏਕਾ ਬਣਿਆ, ਖਾਸ ਕਰਕੇ ਜਿਹੜਾ ਪਿੱਛੇ ਕਿਸਾਨ ਅੰਦੋਲਨ ਦੇ ਦੌਰਾਨ ਪੱਛਮੀ ਯੂਪੀ, ਹਰਿਆਣਾ, Punjab, ਵੱਡੇ ਭਾਈ ਕਿਸਾਨ ਸਾਰੇ ਭਾਈ, ਉਹ ਸਾਨੂੰ ਪਿਆਰੇ ਆ, ਸਤਿਕਾਰਤ ਹੈਗੇ ਆ। ਅਸੀਂ ਉਹਨਾਂ ਨਾਲ ਸਾਡੀ ਕੋਈ ਲੜਾਈ ਨਹੀਂ ਹੈਗੀ। ਅਸੀਂ ਉਹਨਾਂ ਦੀ ਖੁਸ਼ਹਾਲੀ ਚਾਹੁੰਦੇ ਆ। ਅਸੀਂ ਆਪਣਾ ਸਰਕਾਰਾਂ ਤੋਂ ਕੰਪਨਸੇਸ਼ਨ ਚਾਹੁੰਦੇ ਆ ਬਈ ਸਾਨੂੰ ਕੰਪਨਸੇਟ ਕੀਤਾ ਜਾਏ, ਜੋ ਬਣਦਾ ਹੋਊਗਾ ਅਸੀਂ ਤੁਹਾਡੀ ਮਦਦ ਵੀ ਕਰਾਂਗੇ। ਇੰਨੀ ਗੱਲ ਹੈ। ਪਹਿਲਾਂ ਤੇ ਰਾਜਸਥਾਨ ਦਾ ਫੈਸਲਾ, ਇੰਨੇ ਸਾਲਾਂ ਦਾ ਪਾਣੀ ਉਹ ਰਾਜਸਥਾਨ ਸਰਕਾਰ ਦੇ ਜਾਂ ਕੇਂਦਰ ਦੇ। ਇਸ ਸਾਰੀ ਗੱਲ ਦੇ ਵਿਚਾਲੇ ਇੱਕ ਹੋਰ ਟੈਂਟਾ ਪਿਆ ਆ ਜਿੱਥੇ Punjab ਗਵਰਨਮੈਂਟ ਦੀ ਬੜੀ ਗਲਤੀ ਹੈ। ਉਹ ਟੈਂਟਾ ਇਹ ਪਿਆ ਕਿ ਇੱਕ ਡੈਮ ਸੇਫਟੀ ਐਕਟ ਦਸੰਬਰ 2021 ਚ ਬਣਿਆ। ਉਹਦੇ ਮੁਤਾਬਕ ਸਾਰਾ ਹੀ ਕੰਟਰੋਲ ਡੈਮਾਂ ਦਾ, ਇਸੇ ਦਾ, ਸਾਡਾ BBMB ਦਾ ਵੀ ਕੰਟਰੋਲ ਜਿਹੜਾ ਉਹ ਕੇਂਦਰ ਕੋਲ ਜਾ ਚੁੱਕਾ। ਹਾਂ, ਉਹ ਹੁਣ ਉਹਨਾਂ ਨੇ ਇੱਕ ਬਣਾਈ ਹੋਈ ਆ ਅਥਾਰਟੀ ਜਿਹੜੀ ਫੈਸਲਾ ਕਰੂਗੀ ਤੇ ਇੱਕ ਉਹਨਾਂ ਦੀ ਕਮੇਟੀ ਹੈਗੀ ਆ national dam safety committee, ਜਾਂ ਉਹਨੂੰ ਇਸ ਤਰ੍ਹਾਂ ਦਾ ਕੁਝ ਕਹਿੰਦੇ, ਕਮਿਸ਼ਨ ਕਹਿੰਦੇ ਜਾਂ ਕਮੇਟੀ ਕਹਿੰਦੇ ਆ। ਉਹ ਐਕਟ ਬਣਿਆ, ਐਕਟ ਦੇ ਮੁਤਾਬਕ ਜਿਹੜਾ ਚੈਪਟਰ 2 ਵਾ ਉਹ ਕਮੇਟੀ ਬਣਾਉਂਦਾ ਆ ਤੇ ਚੈਪਟਰ 3 ਆ ਉਹ ਅਥਾਰਟੀ ਬਣਾਉਂਦਾ ਜਿਹੜੇ ਕਿ ਡਿਸਟ੍ਰੀਬਿਊਟ ਕਰਦੇ। ਉਹਦੇ ਚੋਂ ਸਾਰੇ ਕੇਂਦਰ ਵੱਲੋਂ ਨੋਮੀਨੇਟਡ ਹੈ, ਸਟੇਟਾਂ ਦੇ ਵਿੱਚ ਵੀ ਉਹਦਾ ਬਣਾਇਆ, ਸਟੇਟਾਂ 'ਚ ਵੀ ਇਹੋ ਜਿਹੀਆਂ ਚੀਜ਼ਾਂ ਬਣਨਗੇ ਆਪਣੇ ਲੈਵਲ ਤੇ, ਪਰ ਉਹਦੀ ਅਲਟੀਮੇਟ ਜਿਹੜੀ ਪਾਵਰ ਆ, ਅਥਾਰਟੀ ਆ, ਉਹ ਕੇਂਦਰ ਕੋਲ ਆ।
ਜੀ ਜੀ
ਇਸ ਡੈਮ ਸੇਫਟੀ ਐਕਟ ਦੇ ਨਾਂ ਤੇ ਤੁਸੀਂ ਡੈਮਾਂ ਦਾ ਕੰਟਰੋਲ ਕੇਂਦਰ ਕੋਲ ਲਿਜਾਣਾ, ਉਹ ਉਦੋਂ ਵਿਰੋਧਤਾ ਕਰਨੀ ਚਾਹੀਦੀ ਸੀ। ਭਗਵੰਤ ਮਾਨ ਦੀ ਸਰਕਾਰ ਨੇ ਉਹਦੀ ਵਿਰੋਧਤਾ ਨਹੀਂ ਕੀਤੀ, ਉਹਨੂੰ ਮੰਨ ਲਿਆ। ਇਸੇ ਕਰਕੇ ਜਦੋਂ ਕਾਨੂੰਨਨ ਲੜਾਈਆਂ ਹੋਣਗੀਆਂ ਤਾਂ ਸਾਡਾ ਹੱਥ ਥੱਲੇ ਹੋਊਗਾ। ਇਸ ਲਈ ਇਹ ਤੇ ਇਨਸਾਫ ਦੀ ਗੁਹਾਰ ਇੱਕ ਜੋ ਦੁਨੀਆ ਦੇ ਵਿੱਚ ਮੰਨੇ ਪਰਮੰਨੇ ਅਸੂਲ ਹੈ, ਰਿਪੇਰੀਅਨ ਪ੍ਰਿੰਸੀਪਲ ਆ, ਉਹਦੇ ਤੇ ਲਾਈ ਜਾ ਸਕਦੀ ਹੈ। ਪਰ ਕਾਨੂੰਨ ਦੇ ਅੰਦਰ ਵੀ ਜਿਵੇਂ ਮੈਂ ਕਿਹਾ ਕਿ 25 ਸਾਲ ਤੋਂ ਬਾਅਦ ਤੁਸੀਂ ਆਪਣੀਆਂ ਕੋਈ ਵੀ ਟ੍ਰੀਟੀਆਂ ਰਿਵਿਊ ਕਰ ਸਕਦੇ ਆ, ਸਾਡਾ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ। ਇਸ ਗੱਲ ਲਈ ਅੱਗੇ ਤੁਰਨਾ ਚਾਹੀਦਾ। ਪਰ ਮੈਂ ਦੋ ਗੱਲਾਂ ਚੇਤੇ ਕਰਾ ਦਾਂ ਇੱਥੇ। ਪਹਿਲੀ ਗੱਲ, 2004 ਦੇ ਵਿੱਚ ਜਦੋਂ ਹੋਇਆ ਤੇ ਉਦੋਂ ਸਾਰੀਆਂ ਪਾਰਟੀਆਂ ਇੱਕ ਮੁੱਠ, ਇੱਕ ਜੁੱਟ, ਇੱਕ ਸੁਰ ਸੀਗੀ ਅਸੈਂਬਲੀ ਦੇ ਅੰਦਰ।
ਜੀ ਬਿਲਕੁਲ ਬਿਲਕੁਲ।
ਭਾਵੇਂ ਜਿੰਨਾ ਵੀ ਗਲਤ ਹੋਇਆ, ਠੀਕ ਹੋਇਆ, ਜੋ ਵੀ ਹੈ, ਪਰ ਉਹ ਇਕਜੁੱਟ ਸੀ।
ਹੁਣ 2016 ਚ ਅਕਾਲੀ ਗਵਰਨਮੈਂਟ ਵਾਲੇ SYL ਦਾ ਬਣਿਆ, ਉਹਨਾਂ ਨੇ ਕਿਹਾ ਅਸੀਂ ਨਾ ਹੋਵੇ ਬਾਂਸ ਤੇ ਨਾ ਵੱਜੇ ਬੰਸਰੀ, ਅਸੀਂ ਜ਼ਮੀਨਾਂ ਹੀ ਵਾਪਸ ਕਰ ਦੇਣੀਆਂ, ਲੈ ਲਓ ਜਿਹੜਾ ਤੁਸੀਂ SYL ਦਾ ਟੈਂਟਾ ਹੀ ਮੁਕਾ ਦੇਣਾ। ਉਹ ਕਾਫੀ ਕਾਫੀ ਕਰ ਵੀ ਦਿੱਤੀਆਂ, ਕੁਝ ਜ਼ਮੀਨਾਂ ਉਂਝ ਹੀ ਪਈਆਂ ਹੋਈਆਂ। ਉਦੋਂ ਵੀ ਸਾਰੀਆਂ ਪਾਰਟੀਆਂ ਇੱਕ ਸੁਰ, ਇੱਕ ਜੁੱਟ, ਇੱਕ ਤਰੀਕੇ ਨਾਲ ਸੀ। ਹੁਣ ਤੁਰੰਤ ਜਦੋਂ ਜੇ ਰੌਲਾ ਪੈ ਹੀ ਗਿਆ ਤੇ ਇੱਕ ਪਾਸੇ ਤੇ ਬਾਰਡਰ ਦੇ ਉੱਤੇ ਪਾਕਿਸਤਾਨ, ਹਿੰਦੁਸਤਾਨ, ਇਹ ਉਧਰੋਂ ਕੇਂਦਰ ਤੋਂ ਇਹੋ ਜਿਹੀਆਂ ਚੱਲੀਆਂ ਆਉਂਦੀਆਂ, ਜਿਵੇਂ ਸ਼ੁਰੂ 'ਚ ਹੀ ਤੁਸੀਂ ਕਿਹਾ, ਕੋਈ ਕਹਿੰਦੇ 24 ਘੰਟੇ 'ਚ, ਕੋਈ ਕਹਿੰਦਾ 2 ਦਿਨ 'ਚ, ਕੋਈ ਕੁਛ, ਕੋਈ ਕੁਛ, ਜਿਹੜਾ ਕਿ Punjab ਲਈ ਤੇ ਬਾਰਡਰ ਸਟੇਟਾਂ ਲਈ, ਸਾਰਿਆਂ ਲਈ ਬੜਾ ਮੰਦਭਾਗਾ ਹੋਊਗਾ। ਅਸੀਂ ਨਹੀਂ ਚਾਹੁੰਦੇ ਲੜਾਈ ਹੋਵੇ।
ਜੀ ਜੀ
ਅਸੀਂ ਤੇ ਕਹਿੰਦੇ ਹਾਂ ਲੋਕਾਂ ਦੀ ਮਦਦ ਕਰੋ, ਲੋਕਾਂ ਦੇ ਮਸਲਿਆਂ ਨੂੰ ਸੁਣੋ, ਲੋਕਾਂ ਨੂੰ ਸਸ਼ਕਤ ਕਰੋ, ਨਾ ਕਿ ਲੜਾਈਆਂ ਲਾਓ। ਲੜਾਈਆਂ 'ਚ ਕਦੀ ਕਿਸੇ ਦਾ ਫਾਇਦਾ ਹੋਇਆ? ਨਾ ਪਾਕਿਸਤਾਨ ਦਾ ਹੋਣਾ, ਨਾ ਸਾਡਾ ਹੋਣਾ। ਅਸੀਂ ਇਸ ਗੱਲ ਤੇ ਇਹ ਕਹਿੰਦੇ ਆ ਕਿ Punjab ਦਾ ਜਿਹੜਾ ਮਤਲਬ ਮੋਟੇ ਤੌਰ ਤੇ ਮੈਂ ਤੇ ਇਸੇ ਗੱਲ ਨੂੰ ਕਹੂੰਗਾ ਕਿ ਇਸ ਦਾ ਰਿਵਿਊ ਕਰਕੇ ਇਸ ਪਾਸੇ ਨੂੰ ਚੱਲੋ। Punjab ਦੇ ਜਿਹੜਾ ਉਹ ਡੈਮ ਸੇਫਟੀ ਐਕਟ ਆ ਤੇ ਇਹ ਅਸੈਂਬਲੀ 'ਚ ਬੁਲਾ ਕੇ ਜੇ ਤੁਸੀਂ ਗਲਤੀ ਨਾਲ ਪਹਿਲਾਂ ਐਕਸੈਪਟ ਕਰ ਲਿਆ, ਉਸ ਦੇ ਉੱਤੇ ਵੀ ਕਿੰਤੂ ਪਰੰਤੂ ਚਰਚਾ ਕਰੋ, ਸਰਵ ਪਾਰਟੀ ਸਾਰਾ ਇੱਕ ਰਿਜ਼ੋਲਵ ਹੋਵੇ, ਅਸੈਂਬਲੀ ਸੱਦੀ ਜਾਏ ਔਰ ਉਹਦੇ 'ਚ ਇਸ ਗੱਲਾਂ ਬਾਰੇ ਕਿ ਅਸੀਂ ਦੁਬਾਰਾ ਰਿਵਿਊ ਕਰਾਂਗੇ ਸਾਰਿਆਂ ਦਾ, ਇੱਕ ਕਮੇਟੀ ਗਠਨ ਕੀਤੀ ਜਾਏ। ਇਨ ਦਾ ਮੀਨਵਾਈਲ ਜਿਵੇਂ ਵੀ ਜੋ ਵੀ ਕੁਝ ਹੁੰਦਾ ਤੇ ਇਸ ਸਮੁੱਚੇ ਵਿੱਚ ਨਾਲੇ ਜਿਹੜਾ ਰੌਲਾ ਪਾਊਗਾ, ਜਿਹੜਾ ਵਿਰੋਧ 'ਚ ਜਾਊਗਾ, ਪਤਾ ਲੱਗ ਜੂ ਕਿਹੜਾ ਪੰਜਾਬੀ ਹੈ। BJP ਕਹਿੰਦੇ ਨਾ ਕਿ ਅਸੀਂ ਬੜੇ Punjab ਦੇ ਆ।
ਜੀ ਜੀ
ਹਾਂ, ਤੇ ਫਿਰ ਪਤਾ ਲੱਗ ਜੂਗਾ ਕਿਹੜਾ ਕਿੱਧਰ ਨੂੰ ਕਿੱਧਰ ਜਾਂਦਾ, ਕਿਹੜਾ ਹੱਕ 'ਚ ਖੜਦਾ, ਕਿਹੜਾ ਬਾਹਰ। ਅਕਾਲੀ ਦਲ ਦਾ ਸਭ ਤੋਂ ਪੋਜੀਸ਼ਨ ਮਜ਼ਬੂਤ ਹੈ ਇਹਦੇ 'ਚ, ਜਿਵੇਂ ਤੁਸੀਂ ਵੀ ਵਰਣਨ ਕੀਤਾ, ਕਿਉਂਕਿ ਉਹਨਾਂ ਦਿੱਲੀ ਵੱਲ ਨਹੀਂ ਵੇਖਣਾ, ਨਾ ਲਾਹੌਰ ਵੱਲ ਦੇਖਣਾ।
ਜੀ।
ਹਾਂ, ਉਹਨਾਂ ਦਾ ਤੇ ਕੰਮ Punjab ਵੱਲ ਆ। ਇਸ ਕਰਕੇ ਉਹਨਾਂ ਦੇ ਨਾ ਹੱਥ ਨਾ ਪੈਰ ਕਿਤੇ ਨਹੀਂ ਬੱਧੇ ਹੋਏ। ਇਸੇ ਕਰਕੇ ਉਹਨਾਂ ਨੇ ਸਭ ਤੋਂ ਜ਼ਬਰਦਸਤ ਗੁਹਾਰ ਲਾਈ ਹੈ। ਸੁਖਬੀਰ ਬਾਦਲ ਹੋਣਾਂ ਦਾ ਮੈਂ ਟੀਵੀ ਤੇ ਵੀ ਦੇਖ ਰਿਹਾ ਸੀ, ਬਿਆਨ ਵੀ ਪੜ੍ਹ ਰਿਹਾ, ਤੇ ਉਹਨਾਂ ਨੇ ਕਿਹਾ ਕਿ ਵੀ ਰਣ ਗਗਨ ਦਮਾਮਾ ਵੱਜਿਆ ਸਿੰਘੋ ਸਰਦਾਰੋ, ਨਰਿੰਦਰ ਬੀਬਾ ਗਾਉਂਦੀ ਹੁੰਦੀ ਸੀ ਵੀ ਪਾਣੀਆਂ ਦੀ ਜੰਗ ਸ਼ੁਰੂ ਆ ਤੇ ਦਮਾਮਾ ਵੱਜ ਗਿਆ, ਤੇ ਹੁਣ ਆਪਾਂ ਜੇ ਸਾਡੇ ਨਾਲ ਧੱਕਾ ਐਤਕੀ ਹੋਇਆ ਤੇ ਅਕਾਲੀ ਦਲ ਦੇ ਸੁਖਬੀਰ ਬਾਦਲ ਹੋਣਾਂ ਨੇ ਇਹ ਬਿਆਨ ਦੇ ਦਿੱਤਾ ਕਿ ਫਿਰ ਅਸੀਂ ਮੈਦਾਨ 'ਚ ਉਤਰਾਂਗੇ ਤੇ ਆਰ ਪਾਰ ਦੀ ਲੜਾਈ ਲੜਾਂਗੇ।
ਹੂੰ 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 ਜੀ ਜੀ ਬਿਲਕੁਲ। ਖੈਰ, ਜਿੱਦਾਂ ਹੁਣ BBMB ਦੇ ਇਰਦ ਗਿਰਦ ਸਾਰੀ ਆਣ ਕਹਾਣੀ ਖੜੀ ਹੈ, ਉਹਨਾਂ ਨੇ ਇੱਕ ਫੈਸਲਾ ਲੈ ਲਿਆ ਹਰਿਆਣੇ ਦੇ ਪੱਖ ਦੇ ਵਿੱਚ 85 ਕਿਊਸਕ ਜਿਹੜਾ ਪਾਣੀ ਹੈ, ਕਿਵੇਂ ਆਪਾਂ ਦੇਖਾਂਗੇ ਲੇਟੈਸਟ ਪੋਜੀਸ਼ਨ ਨੂੰ ਜੇਕਰ ਆਪਾਂ ਥੋੜ੍ਹਾ ਜਿਹਾ ਝਾਤ ਪਾ ਲਈਏ?
ਦੇਖੋ, ਉਹਦੇ 'ਚ ਮੈਂ ਦੇਖ ਰਿਹਾ ਸੀਗਾ ਬੰਦੇ 9 ਦੀ ਮੈਂਬਰਾਂ ਦੀ ਕਮੇਟੀ, ਉਹ 'ਚ ਸਾਡੇ ਦੋ ਬੰਦੇ ਹੈਗੇ ਆ, ਇੱਕ ਤੇ ਸੈਕਟਰੀ ਹੈਗੇ ਆ, ਪ੍ਰਿੰਸੀਪਲ ਸੈਕਟਰੀ ਹੈਗੇ ਆ ਕ੍ਰਿਸ਼ਨ ਕੁਮਾਰ, ਤੇ ਇੱਕ ਇੰਜੀਨੀਅਰ ਹੈਗੇ।
ਜੀ ਜੀ ਜੀ
ਹੁਣ ਉਹ ਸਵਾਲ ਹੈ ਕਿ ਆਪਾਂ ਮਿਨੋਰਿਟੀ 'ਚ ਆ, ਰਾਜਸਥਾਨ ਵੀ ਮੈਂਬਰ ਆ, ਇਹਦੇ 'ਚ ਹਿਮਾਚਲ ਵੀ ਮੈਂਬਰ ਆ, ਹਰਿਆਣਾ ਤੇ ਮੈਂਬਰ ਹੈ ਜਾਂ ਬਾਕੀ ਜਿਹੜਾ ਉਹਦੀ ਕੰਟਰੋਲ ਆ ਸਾਰਾ ਉਹ ਕੇਂਦਰ ਕੋਲ ਆ।
ਇਸ ਕਰਕੇ ਜਿਹੜੀ ਇਹ BBMB ਦੀ ਕਮੇਟੀ ਵੀ ਹੈ ਸਾਰੀ ਹੈ, ਇਸੇ ਕਰਕੇ ਕਹਿੰਦੇ ਆ ਨਾ, ਇਹ ਅਲਟੀਮੇਟਲੀ ਸਵਾਲ ਆ ਜਿਹੜਾ ਭਾਜੀ, ਇਹ ਜੁੜਿਆ ਹੋਇਆ ਜਿਹੜੀਆਂ ਅਟਾਨਮੀ ਨਾਲ, ਸੂਬਿਆਂ ਦੇ ਵੱਧ ਅਧਿਕਾਰਾਂ ਨਾਲ, ਯਾਨੀ ਸੰਘੀ ਢਾਂਚੇ ਦੀ ਮਜ਼ਬੂਤੀ ਨਾਲ ਜੁੜਿਆ ਹੋਇਆ। ਹੁਣ ਕਿਉਂ ਮੈਂ ਇਹ ਗੱਲ ਕਹਿੰਦਾ? ਉਹ ਇਸ ਕਰਕੇ ਕਹਿ ਰਿਹਾ ਕਿ ਚਾਰ ਅਹਿਮ ਮਹਿਕਮੇ, ਸੌਰੀ, ਕਿਹੜੇ? ਖੇਤੀ, ਸਿੱਖਿਆ, ਸਿਹਤ ਤੇ ਪਾਣੀ।
ਜੀ।
ਇਹ ਸਾਰੇ ਸੂਬੇ ਦੇ ਸਬਜੈਕਟ ਆ ਓਰੀਜਨਲੀ। ਚੱਕ ਚੱਕ ਕੇ ਕੰਕਰੈਂਟ ਲਿਸਟ 'ਚ ਲੈ ਲੈਂਦੇ ਆ, ਫਿਰ ਉਹ ਉਹਦੇ ਕਿਉਂਕਿ ਕੰਕਰੈਂਟ ਲਿਸਟ ਦੀ ਨੇਚਰ ਇਹੋ ਜਿਹੀ ਆ ਕਿ ਅਲਟੀਮੇਟਲੀ ਫੈਸਲਾ ਜੀ ਕੇਂਦਰ ਦਾ ਹੋਊਗਾ, ਇਹਦਾ ਮਤਲਬ ਉਹ ਕੇਂਦਰੀ ਲਿਸਟ 'ਚ ਚਲਾ ਗਿਆ। ਆਪਾਂ ਨੂੰ ਜਿੱਥੇ ਪਾਣੀਆਂ ਦੀ ਲੜਾਈ ਲੜਨੀ ਆ, ਅਸੀਂ ਜਿਹੜਾ ਸਾਡਾ ਕੇਂਦਰੀਕਰਨ ਹਰ ਸਾਡੇ ਅਧਿਕਾਰਾਂ ਦਾ ਸੂਬਿਆਂ ਦਾ ਹੋ ਰਿਹਾ, ਉਹਦਾ ਦੁਬਾਰਾ ਵਿਕੇਂਦਰੀਕਰਨ ਕਰਕੇ ਸੂਬਿਆਂ ਦੇ ਵੱਧ ਅਧਿਕਾਰ ਕਿਵੇਂ ਦੁਬਾਰਾ ਬਹਾਲ ਕਰਨੇ ਆ, ਉਸ ਲੜਾਈ ਨਾਲ ਇਸ ਨੂੰ ਲੜਾਈ ਨੂੰ ਜੋੜ ਕੇ ਦੇਖਣਾ ਚਾਹੀਦਾ, ਕਿਉਂਕਿ ਅਲਟੀਮੇਟ ਹੱਲ ਇਹ ਉਹਨਾਂ ਗੱਲਾਂ 'ਚ ਆ। ਨਹੀਂ ਤੇ ਕਿਉਂਕਿ ਉਹ ਕਹਿਣਗੇ ਯਾਰ ਤੁਸੀਂ ਗਲਤ ਆ, ਫੈਸਲੇ ਆਪੇ ਕਰੀ ਜਾਣਗੇ, ਜਿਵੇਂ ਕਿ ਹੁਣ ਫੈਸਲਾ ਕਰਤਾ।
ਜੀ।
ਉਹ ਜਿਹੜਾ ਡਾਇਰੈਕਟਰ ਆ BBMB ਦਾ, ਉੱਥੇ ਬਹਿੰਦੇ ਹੋਣੇ ਆ ਮੇਰੇ ਖਿਆਲ ਭਾਖੜਾ ਨੰਗਲ ਜਾਂ ਕਿੱਥੇ ਵੀ, ਮੈਨੂੰ ਨਹੀਂ ਪਤਾ ਚੰਡੀਗੜ੍ਹ ਬਹਿੰਦੇ ਕਿ ਕਿੱਥੇ ਬਹਿੰਦੇ, ਉਹ ਡਾਇਰੈਕਟਰ ਬਦਲਤਾ। ਡਾਇਰੈਕਟਰ ਜਿਹੜਾ ਐਕਸਪਰਟ ਹੀ ਨਹੀਂ ਉਸ ਕਿਸਮ ਦਾ, ਆਕਾਸ਼ਦੀਪ ਸਿੰਘ ਕੋਈ ਇਹੋ ਜਿਹਾ ਨਾਮ ਉਹਨਾਂ ਦਾ ਸੀ।
ਆਕਾਸ਼ਦੀਪ ਸਿੰਘ,
ਹਾਂ ਹਾਂ, ਉਹਨਾਂ ਨੂੰ ਬਦਲ ਕੇ ਤੇ ਦੂਜੇ ਨੂੰ ਲੈ ਆਂਦਾ ਆਪਣੇ ਮਰਜ਼ੀ ਵਾਲੇ ਨੂੰ, ਤਾਂ ਕਿ ਪਾਣੀ ਜਿਹੜਾ 8500 ਕਿਊਸੈਕ ਹਰਿਆਣੇ ਨੂੰ ਛੱਡਿਆ ਜਾ ਸਕੇ, ਕਿਉਂਕਿ ਉਹ ਜਿਹੜੇ ਹੁਣ ਵਾਲਾ ਪੰਜਾਬੀ ਸੀਗਾ ਮੁੰਡਾ, ਤੇ ਉਹਨਾਂ ਨੇ ਇਸ ਗੱਲ ਦੀ ਨਾਂਹ ਕਰਤੀ ਵੀ ਨਹੀਂ, ਇਹ ਗਲਤ ਕੰਮ ਆ, ਮੈਂ ਪਾਣੀ ਇੰਜ ਦੇ ਨਹੀਂ ਸਕਦਾ, ਪੰਜਾਬ ਸਰਕਾਰ ਇਸ ਲਈ ਤਿਆਰ ਨਹੀਂ ਹੈ, ਤੇ ਵੈਸੇ ਵੀ ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਪਾਣੀ ਆਪਣਾ ਹਿੱਸਾ ਵਰਤ ਚੁੱਕੇ ਆ, ਪੀਣ ਲਈ ਅਸੀਂ ਤੁਹਾਨੂੰ 4000 1700 ਦੀ ਜਗ੍ਹਾ ਦੁੱਗਣੇ ਤੋਂ ਵੱਧ ਦੇ ਰਹੇ ਹਾਂ। ਹੁਣ ਇਸ ਕਰਕੇ ਇਹ ਇੱਕ ਸੂਬਿਆਂ ਦੇ ਅਧਿਕਾਰਾਂ ਦੀ, ਆਟੋਨਮੀ ਦੀ ਉਹਦੇ 'ਚ ਇੰਟਰਫੀਰੈਂਸ ਹੈਗੀ ਆ, ਉਹਦੇ 'ਚ ਦਖਲਅੰਦਾਜ਼ੀ ਹੈਗੀ। ਇਸੇ ਕਰਕੇ ਮੈਂ ਕਹਿੰਦਾ ਕਿ ਜਿਹੜੇ ਸਾਡੇ ਮਹਿਕਮੇ ਕਹਿ ਲਓ ਜਾਂ ਸਾਡੀ ਅਰਥ ਵਿਵਸਥਾ ਜਾਂ ਮਹਿਕਮੇ, ਮਿਨਿਸਟਰੀਆਂ, ਉਹ ਸਾਰੀਆਂ ਅਸੀਂ ਆਟੋਨਮਸ ਹੁੰਦੇ ਸੀ, ਉਹ ਕੇਂਦਰ ਤਾਂ ਉਹਦੇ 'ਚ ਦਖਲਅੰਦਾਜ਼ੀ ਨਹੀਂ ਸੀ, ਉਹ ਵੀ ਸਾਨੂੰ ਬੰਦ ਕਰਨੀ ਪਊਗੀ। ਤੇ ਇਹਦਾ ਵੀ ਜ਼ਿੰਮੇਵਾਰੀ ਜ਼ਿਆਦਾ ਅਕਾਲੀਆਂ ਤੇ ਹੀ ਹੈ, ਕਿਉਂਕਿ ਅਕਾਲੀ ਹੀ ਸੂਬਿਆਂ ਦੇ ਵੱਧ ਅਧਿਕਾਰਾਂ ਤੇ ਮੋਰਚਾ ਲਾ ਸਕਦੇ ਆ, ਦੂਜੇ ਤੇ ਤੁਹਾਨੂੰ ਪਤਾ ਦਿੱਲੀ ਵੱਲ ਵੇਖਦੇ ਆ, ਉਹ ਛਾਂਗਣ ਵਾਂਗਣ ਤੇ ਕਰ ਦੇਣਗੇ, ਥੋੜਾ ਬਹੁਤ ਉੱਪਰੋਂ ਉੱਪਰੋਂ ਲਿੱਪਾ ਪੋਤੀ ਤੇ ਕਰ ਦੇਣਗੇ ਕਿ ਹਾਂ ਜੀ ਹਾਂ ਜੀ, ਜਿਵੇਂ ਹੁਣ ਚੱਲ ਰਿਹਾ। ਤੇ ਪਤਾ ਲੱਗ ਜੂਗਾ, ਕੰਮ ਸ਼ੁਰੂ ਤੇ ਕਰ ਹੀ ਲਿਆ। ਪਾਣੀ ਦੀ ਜੰਗ, ਪਾਣੀ ਦੀ ਜੰਗ ਆ ਟੀਵੀਆਂ ਦੇ ਉੱਤੇ ਆਇਆ, ਤੇ ਜੰਗ ਤੇ ਜੰਗ ਹੀ ਹੁੰਦੀ ਹੈ।
ਖੈਰ ਹੁਣ ਪ੍ਰੋਫੈਸਰ ਸਾਹਿਬ, ਜਿਹੜਾ ਲੇਟੈਸਟ ਹੈ, ਜਿਹੜੇ ਹੇਠਲੇ ਅਧਿਕਾਰੀਆਂ ਨੇ, ਡਾਇਰੈਕਟਰ ਤਾਂ ਚੇਂਜ ਕਰਤਾ, ਸੰਜੀਵ ਕੁਮਾਰ ਲਗਾ ਦਿੱਤਾ ਗਿਆ, ਜਿਹੜੇ ਹੇਠਲੇ ਅਧਿਕਾਰੀ Punjab ਦੇ ਨੇ ਉਹਨਾਂ ਨੇ ਵਾਧੂ ਪਾਣੀ ਛੱਡਣ ਤੋਂ ਇਨਕਾਰ ਕਰ ਦਿੱਤਾ ਹੈ, ਹਾਲੇ ਤਾਈਂ ਉਹਨਾਂ ਨੇ ਛੱਡਿਆ ਨਹੀਂ।
ਨਹੀਂ ਦੇਖੋ, ਕਿਉਂਕਿ ਉਹ ਤਾਂ ਗਵਰਨਮੈਂਟ ਦੇ EMPLOYEE ਹੈ ਨਾ, Punjab ਗਵਰਨਮੈਂਟ ਦੇ EMPLOYEE ਹੈ।
ਜੀ ਬਿਲਕੁਲ।
ਜੇ ਕੇਂਦਰ ਇਹੀ ਕਨਫਲਿਕਟ ਆ ਰਿਹਾ ਨਾ, ਹੁਣ ਇਹ ਵੇਖਣਾ ਪਊਗਾ ਕਿ ਕੀ ਇਹ ਕਿਸੇ ਦੂਸਰੇ ਮੂਡ 'ਚ ਹੀ ਰੌਲਾ ਰਾਲਾ ਪਾਈ ਜਾਂਦਾ ਜਾਂ ਅਸਲੀ ਮੂਡ ਦੇ ਵਿੱਚ ਰੌਲਾ ਪਾਈ ਜਾਂਦਾ ਵੀ ਹੁਣ ਇਹ ਕੀ ਇਹ ਟਿਕੂਗਾ? ਜੋ ਫੈਸਲੇ ਲੈ ਲਏ ਆ ਵੀ ਇਹ ਉਹ ਜਿਹੜੇ ਉਹਦੇ ਤੇ ਟਿਕੂਗਾ? ਫੈਸਲੇ ਤੇ ਠੀਕ ਲਏ ਆ, ਪਾਰਟੀਆਂ ਵੀ ਨਾਲ ਸਾਥ ਦੇ ਰਹੀਆਂ, ਕਿਸਾਨ ਵੀ ਦੇ ਰਹੇ ਆ।
ਜੀ ਜੀ
ਇਹ ਅਕਾਲੀ ਦਲ ਵੀ ਇਸ ਗੱਲ ਲਈ, ਮੇਰਾ ਤੇ ਖਿਆਲ ਸਾਰੀਆਂ ਪਾਰਟੀਆਂ ਇਹ ਪਹਿਲਾਂ ਵੀ ਇਕੱਠੀਆਂ ਹੁੰਦੀਆਂ ਰਹੀਆਂ, ਹੁਣ ਵੀ ਇਕੱਠੀਆਂ ਹੋਣਗੀਆਂ ਪਾਣੀਆਂ ਦੇ ਮਾਮਲੇ ਤੇ। ਪਰ ਇਹ ਹੁਣ ਲੀਡਰਸ਼ਿਪ ਪ੍ਰੋਵਾਈਡ ਕਰਨ, ਅੱਧ ਵਿਚਾਲੇ ਦਮ ਨਾ ਤੋੜ ਦੇਣ। ਇਸ ਗੱਲ ਦਾ ਅਫਸੋਸ ਸਾਨੂੰ ਪੰਜਾਬੀਆਂ ਨੂੰ ਹੋਊਗਾ ਜੇ ਕੰਮ ਸ਼ੁਰੂ ਕੀਤਾ, ਕਿਉਂਕਿ ਗਵਰਨਮੈਂਟ ਇਹਨਾਂ ਦੀ ਆ, ਕਿਉਂਕਿ ਚੀਫ ਮਿਨਿਸਟਰ ਭਗਵੰਤ ਮਾਨ ਆ। ਇਸ ਲਈ ਉਹਨਾਂ ਨੂੰ ਇਹ ਜੇ ਇਹ ਸਟੈਪ ਲੈ ਹੀ ਲਿਆ ਤੇ ਇਹਨੂੰ ਹੁਣ ਲੌਜੀਕਲ ਐਂਡ ਤੇ ਲਿਜਾਣਾ ਚਾਹੀਦਾ। ਤੁਰੰਤ ਵਿਧਾਨ ਸਭਾ ਦਾ ਸੈਸ਼ਨ ਸੱਦਣ ਤੇ ਉੱਥੇ ਰਿਜ਼ੋਲਵ ਪਾਉਣ ਤਕੜਾ, ਆਪੇ ਪਤਾ ਲੱਗ ਜੂਗਾ ਕਿ ਸੂਬਿਆਂ ਦੇ ਵੱਧ ਅਧਿਕਾਰ ਕੀ ਹੁੰਦੇ ਆ ਤੇ ਕਿਵੇਂ ਤੁਸੀਂ ਕੇਂਦਰ ਕਿਸੇ ਵੀ ਸੂਬੇ 'ਚ ਆਪਣੇ ਮਨਮਰਜ਼ੀ ਨਾਲ ਪਾਣੀਆਂ ਦਾ ਡਾਕਾ ਨਹੀਂ ਮਾਰ ਸਕਦਾ।
ਜੀ ਜੀ ਬਿਲਕੁਲ। ਖੈਰ, Punjab ਦਾ ਨਾਂ ਹੀ ਕਹਿ ਸਕਦੇ ਹਾਂ ਕਿ ਆਬ ਉੱਤੇ ਹੈ, ਪਾਣੀਆਂ ਉੱਤੇ ਹੈ, ਤੇ ਪਾਣੀਆਂ ਦੀ ਜਿਹੜੀ ਗੱਲਬਾਤ ਹਮੇਸ਼ਾ ਅਕਸਰ Punjab ਦੇ ਇਰਦ ਗਿਰਦ ਘੁੰਮਦੀ ਰਹਿੰਦੀ ਹੈ। ਖੈਰ, ਜਰੇ ਜਰੇ ਦੇ ਵਿੱਚ ਜਿਵੇਂ ਪਹਿਲਾਂ ਪ੍ਰੋਫੈਸਰ ਸਾਹਿਬ ਹੋਰਾਂ ਨੇ ਵੀ ਦੱਸਿਆ ਕਿ ਦੁਨੀਆ ਦੀ ਜ਼ਰਖੇਜ਼ ਭੋਇ ਹੈ, ਉਹ Punjab ਹੈ। ਕਿਉਂ Punjab ਹੈ? ਕਿਉਂਕਿ ਦਰਿਆਵਾਂ ਦੇ ਇਰਦ ਗਿਰਦ ਹੈ। ਸੱਤ ਦਰਿਆ ਵਗਦੇ ਰਹੇ, ਫਿਰ ਪੰਜ ਹੋਏ, ਤਿੰਨ ਹੋਏ, ਅਜਿਹੀ ਸਾਰੀ ਕਹਾਣੀ ਹੁਣ ਆਣ ਡੈਮ ਉੱਤੇ ਆਣ ਖੜ੍ਹੀ ਹੈ। ਡਾਂਗੋ ਡਾਂਗੀ ਨੇ Punjab ਤੇ ਹਰਿਆਣਾ, ਵੇਖਣਾ ਹੋਵੇਗਾ ਕਿ ਅਗਲੇ ਸਮੇਂ ਜਿਹੜੀ ਕਹਾਣੀ ਅਗਲਾ ਮੋੜ ਕਿਹੜਾ ਕੱਟਦੀ ਹੈ। ਖੈਰ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵਧੇਰੇ ਜਾਣਕਾਰੀ ਲਈ ਜੁੜੇ ਰਹੇ ਸਨ ਉੱਘੇ ਕਹਿ ਸਕਦੇ ਹਾਂ ਕਿ ਵੱਡੇ ਰਾਜਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ। ਸੋ ਪ੍ਰੋਫੈਸਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ।
e-Mission Punjabi.